ਵਧੀਆ ਲਾ ਦਿਓ।
ਬਾਹਰ ਥਾਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ।
ਧੰਨ ਗੁਰਦੇਵ।
ਜੈ ਗੁਰਦੇਵ।
ਧੰਨ ਗੁਰਦੇਵ।
ਰਵਿਦਾਸ ਮਹਾਰਾਜ ਕੀ ਜੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਬੇਨਤੀ ਹੈ ਜੀ, ਅੱਜ ਗੁਰਦੁਆਰਾ ਸਾਹਿਬ ਵਿਖੇ ਸਮੂਹ ਨਗਰ ਵਾਸੀਆਂ ਦੀ ਮੀਟਿੰਗ ਹੋਈ ਹੈ ਕਮੇਟੀ ਦੇ ਨਾਲ, ਤੇ ਕਮੇਟੀ ਨੇ, ਇਹ ਨੌਜਵਾਨ ਸਭਾ ਸਾਰੀ ਇਕੱਠੀ ਹੈ ਸਾਡੀ ਖੜ੍ਹੀ ਅੱਜ, ਇਹਨਾਂ ਨੇ ਵਿਚਾਰ ਕੀਤੇ ਜੋ ਅਸੀਂ ਜਿਹੜਾ ਨਗਰ ਕੀਰਤਨ ਹੈ 10 ਤਰੀਕ ਨੂੰ ਆਦਮਪੁਰ ਲੈ ਕੇ ਜਾਵਾਂਗੇ। ਬਾਕੀ ਪ੍ਰੋਗਰਾਮ ਲਿਖਿਆ ਗਿਆ ਹੈ। ਹੋਰ ਵੀ ਕਿਸੇ ਨੇ ਕੋਈ ਸੁਝਾਅ ਦੇਣਾ ਹੋਵੇ ਪਿੰਡ ਵਾਸੀ ਨੇ ਜਾਂ ਕਿਸੇ ਨੇ, ਉਹ ਸਾਨੂੰ ਦੇ ਸਕਦਾ ਹੈ। ਬਾਕੀ ਦਿਨ ਦੇ ਦਿਨ ਹੀ ਗੁਰਪੁਰਬ ਮਨਾਇਆ ਜਾਵੇਗਾ, ਸਾਡੀ ਇਹ ਕੋਸ਼ਿਸ਼ ਹੈ। ਬਾਕੀ ਸਾਡੇ ਮੈਂਬਰ ਸਾਹਿਬ ਖੜ੍ਹੇ, ਸਰਪੰਚ ਸਾਹਿਬ ਖੜ੍ਹੇ ਨੇ, ਸਾਰੇ ਸਾਡੇ ਮੈਂਬਰ ਨੇ ਜਿੰਨੇ ਵੀ ਆ, ਨੌਜਵਾਨ ਸਭਾ ਸਾਡੀ ਇੱਕ ਖੜ੍ਹੀ ਹੈ ਜੀ। ਤੇ ਇਹ ਬੇਨਤੀਆਂ ਨੇ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਆਉਣ ਵਾਲਾ ਗੁਰਪੁਰਬ ਜੋ ਹੈ, ਹਰ ਸਾਲ ਦੀ ਤਰ੍ਹਾਂ ਇਹ ਬੱਚੇ ਜਿਸ ਤਰ੍ਹਾਂ ਮਨਾਉਂਦੇ ਆ, ਉਸੇ ਤਰ੍ਹਾਂ ਹੀ ਐਤਕੀਂ ਵੀ ਵੱਧ ਵੱਧ ਚੜ੍ਹ ਕੇ ਖੁਸ਼ੀਆਂ ਭਰਿਆ ਲੈ ਕੇ ਮਨਾਉਣਗੇ ਜੀ। ਧੰਨਵਾਦ ਜੀ। ਹੋਰ ਕਿਸੇ ਨੇ ਕਹਿਣਾ ਤਾਂ ਕਹਿ ਸਕਦਾ ਹੈ ਜੀ।